ਬਾਰਾਂ ਕੁ ਵਜੇ ਦਾ ਸ਼ੁਰੂ ਹੋਇਆ ਧਰਨਾ ਅਜੇ ਤੱਕ ਜਾਰੀ ਹੈ। ਰੇਲਾਂ ਪ੍ਰਭਾਵਿਤ ਹੋਈਆਂ ਨੇ ਤੇ ਕਈ ਰੇਲਾਂ ਰੱਦ ਵੀ ਹੋ ਗਈਆਂ ਨੇ।
ਕਿਸਾਨ ਕਿਸਾਨ ਇੱਕ ਇਹੋ ਜੀ ਇਹੋ ਜਿਹੀ ਧਿਰ ਹੈਗੀ ਆ ਸਾਡੇ ਸਾਡੇ ਭਾਰਤ ਦੀ, ਜਿਹੜੀ ਖੇਤਾਂ ਦੇ ਵਿੱਚ ਜਾ ਕੇ ਸੱਪਾਂ ਨਾਲ ਪੰਗਾ ਲੈਂਦੀ ਆ, ਜਿਹੜੀ ਖੇਤਾਂ ਵਿੱਚ ਜਾ ਕੇ ਕੀੜੇ ਮਕੌੜੇ ਨਾਲ ਪੰਗਾ ਲੈਂਦੀ ਆ, ਜਿਹੜੀ ਖੇਤਾਂ ਵਿੱਚ ਜਾ ਕੇ ਹਰ ਤਰ੍ਹਾਂ ਦੇ ਦੁੱਖ ਦੁਸ਼ਵਾਰੀਆਂ ਝੱਲਦੀ ਆ। ਲੋਕ ਤਾਂ ਕਹਿੰਦੇ ਅੰਨਦਾਤਾ, ਮੈਂ ਕਹਿੰਦਾ ਵੀ ਇੱਕ ਮਾਂ ਜਿੱਦਾਂ ਨਾ ਆਪਣੀ ਗੋਦੀ 'ਚ ਬਿਠਾ ਕੇ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਆ, ਐਦਾਂ ਕਿਸਾਨ ਪੂਰੇ ਭਾਰਤ ਨੂੰ ਆਪਣੀ ਗੋਦੀ 'ਚ ਬਿਠਾ ਕੇ ਅੰਨ ਖਿਲਾਉਂਦਾ। ਜਦੋਂ ਅਡਾਨੀ ਜਦੋਂ ਮੋਦੀ ਜੀ ਬਾਹਰ ਜਾਂਦੇ ਆ ਨਾ, ਉਹਦੇ ਜਹਾਜ਼ ਦੇ ਵਿੱਚ ਇੱਕ ਕੁਰਸੀ ਅਡਾਨੀ ਦੀ ਰਿਜ਼ਰਵ ਹੁੰਦੀ ਹੈ। ਤੁਹਾਨੂੰ ਪਤਾ ਇਸ ਬਾਰੇ? ਤੁਹਾਨੂੰ ਰੋਕਣਗੇ ਕੋਈ ਹੋਰ ਪੰਜਾਬ ਦੇ ਕਿਸਾਨ ਤੁਹਾਨੂੰ ਰੋਕਣਗੇ ਤਾਂ ਉਹਨਾਂ ਦੇ ਉੱਪਰ ਉਹਨਾਂ ਨੂੰ ਇੱਕ ਇਹੋ ਜਿਹੇ ਲਾਲਚ ਪਾਵਾਂਗੇ ਆਪਾਂ।
ਕਿਸਾਨਾਂ ਦਾ ਧਰਨਾ ਜਾਰੀ ਹੈ। ਰੇਲਵੇ ਟਰੈਕਾਂ ਦੇ ਉੱਤੇ ਕਿਸਾਨ ਬੈਠੇ ਨੇ। ਸ਼ੰਭੂ ਬੈਰੀਅਰ ਦੇ ਉੱਤੇ ਵੀ ਬੈਰੀਕੇਡ ਉਹਨਾਂ ਨੇ ਪਿੱਛੇ ਕਰ ਦਿੱਤੇ ਤੇ ਅੱਗੇ ਜਾ ਕੇ ਟਰੈਕਾਂ ਦੇ ਉੱਤੇ ਬੈਠ ਗਏ ਨੇ। ਕੱਲ ਬਾਰਾਂ ਕੁ ਵਜੇ ਦਾ ਸ਼ੁਰੂ ਹੋਇਆ ਧਰਨਾ ਅਜੇ ਤੱਕ ਜਾਰੀ ਹੈ। ਰੇਲਾਂ ਪ੍ਰਭਾਵਿਤ ਹੋਈਆਂ ਨੇ ਤੇ ਕਈ ਰੇਲਾਂ ਰੱਦ ਵੀ ਹੋ ਗਈਆਂ ਨੇ ਤੇ ਦੂਜੇ ਪਾਸੇ ਵਿਰੋਧ ਵੀ ਲਗਾਤਾਰ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਹੰਸਰਾਜ ਹੰਸ ਤੋਂ ਲੈ ਕੇ ਪਰਮਪਾਲ ਕੌਰ ਤੇ ਕਰਮਜੀਤ ਅਨਮੋਲ ਦਾ ਵੀ ਵਿਰੋਧ ਕੀਤਾ ਗਿਆ। ਤੇ ਅੰਮ੍ਰਿਤਸਰ ਦੇ ਪਿੰਡ ਭਿੱਟੇਵੱਡ ਦੇ ਵਿੱਚ ਕੱਲ ਬੀਜੇਪੀ ਤੇ ਜਿਹੜੇ ਕਿਸਾਨ ਸੀ ਉਹਨਾਂ ਦੇ ਦਰਮਿਆਨ ਕਾਫੀ ਝੜਪ ਦੇਖਣ ਨੂੰ ਮਿਲੀ। ਇੱਕ ਦੂਜੇ ਦੇ ਉੱਤੇ ਇੱਟਾਂ ਰੋੜੇ ਵੀ ਚਲਾਏ ਗਏ। ਪੁਲਿਸ ਨੇ ਮੁਸ਼ਕਲ ਦੇ ਨਾਲ ਸਥਿਤੀ ਨੂੰ ਕਾਬੂ ਦੇ ਵਿੱਚ ਕੀਤਾ। ਇੱਕ ਸਮਾਗਮ ਸੀਗਾ ਉਸ ਪਿੰਡ ਦੇ ਵਿੱਚ ਬੀਜੇਪੀ ਦਾ, ਤਾਂ ਉਹਦਾ ਵਿਰੋਧ ਕੀਤਾ ਸੀ ਕਿਸਾਨਾਂ ਨੇ, ਪਰ ਬੀਜੇਪੀ ਵਰਕਰਾਂ ਤੇ ਕਿਸਾਨਾਂ ਦੇ ਦਰਮਿਆਨ ਕਾਫੀ ਤਲਖੀ ਪੈਦਾ ਹੋ ਗਈ। ਕੁੱਲ ਮਿਲਾ ਕੇ ਕਿਸਾਨ ਸੰਘਰਸ਼ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਲੀਡਰ ਪ੍ਰਚਾਰ ਕਰ ਰਹੇ ਨੇ ਵੋਟਾਂ ਨੂੰ ਲੈ ਕੇ, ਤਾਂ ਇਹੋ ਜਿਹਾ ਮਾਹੌਲ ਬਣਿਆ ਹੋਇਆ ਜੀ।
ਅਸਲ 'ਚ ਨਾ ਜਿਹੜਾ ਆਮ ਤੌਰ ਤੇ ਕੱਲ੍ਹ ਤਾਂ ਵੈਸੇ ਨਾ ਉਹਨਾਂ ਨੇ ਇੱਕ ਮੈਨੂੰ ਮੰਗ ਚੰਗੀ ਲੱਗੀ ਉਹਨਾਂ ਦੀ, ਕਿਸਾਨਾਂ ਦੀ ਮੰਗ ਕੀ ਲੱਗੀ, ਬਿਨਾਂ ਮਤਲਬ ਚੱਕ ਕੇ ਜਿਹੜਾ ਬੰਦਾ ਨਾ ਉਹ ਸੀਗਾ ਨਾ ਜੀ ਵਾਟਰ ਕੈਨਨ ਦੇ ਉੱਪਰ, ਉਹਨੇ ਨਵਦੀਪ ਸੀਗਾ ਨਾ ਜੀ, ਉਸਨੇ ਰੋਕਿਆ ਸੀ ਵਾਟਰ ਕੈਨਨ ਦਾ ਮੂੰਹ ਮੋੜਤਾ ਸੀ ਪੁਲਿਸ ਵੱਲ ਨੂੰ।
ਹੂੰ ਨਵਦੀਪ ਹੂੰ
ਉਹ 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 ਬੰਦਾ ਗਿਆ ਸੀ ਬਾਹਰ ਬਾਹਰ ਗਿਆ ਸੀ ਤੇ ਆਇਆ, ਉਹਨੂੰ ਮੋਹਾਲੀ ਜਿਹੜਾ ਕਿ ਏਅਰਪੋਰਟ ਤੋਂ ਕੈਚ ਕਰ ਲਿਆ, ਉਹਨੂੰ ਫੜ ਲਿਆ ਤੇ ਉਹ ਅੰਦਰ ਕਰਤਾ।
ਹੂੰ ਏਅਰਪੋਰਟ ਤੋਂ ਗ੍ਰਿਫਤਾਰ।
ਤਿੰਨ ਚਾਰ ਬੰਦੇ ਹੋਰ ਕਿਸਾਨ ਅੰਦਰ ਬੰਦ ਨੇ। ਬੇ ਮਤਲਬ ਬਿਨਾਂ ਮਤਲਬ ਅਨਸੈਸਰੀ ਚੱਕ ਕੇ ਬੰਦੇ ਨੂੰ ਅੰਦਰ ਕਰ ਦੋ ਤੁਸੀਂ। ਕਿਹਨੇ ਕੀਤੇ ਸੀ? ਵਿੱਜ ਨੇ। ਵਿੱਜ ਕੌਣ ਹੈ? ਅੱਜ ਕੱਲ੍ਹ ਕਿਤੇ ਨਜ਼ਰ ਆਉਂਦਾ? ਵਕਤ ਦੀ ਚੱਕੀ ਚੱਲਦੀ ਆ, ਹਰ ਇੱਕ ਪੀਂਦੀ ਰਹਿੰਦੀ ਆ, ਉਹ ਬਰਾਬਰ ਇਦਾਂ ਪੀਂਦੀ ਆ। ਵਕਤ ਦੀ ਚੱਕੀ ਚੱਲ ਰਹੀ ਆ। ਪੀਹ ਤਾਂ ਨਾ ਰੱਖ ਕੇ ਅਨਿਲ ਵਿੱਜ ਨੂੰ, ਕਿੱਥੇ ਆ ਹੁਣ ਅਨਿਲ ਵਿੱਜ? ਮੈਂ ਤਾਂ ਉਹਦਾ ਨਾਂ ਹੀ ਹੋਰ ਹੋਰ ਤਰ੍ਹਾਂ ਲੈ ਲਿਆ ਸੀ ਗਲਤੀ ਨਾਲ। ਮੈਂ ਤਾਂ ਉਹਨੂੰ ਬਿੱਜੂ ਕਹਿਤਾ ਸੀ ਗਲਤੀ ਨਾਲ ਵੀ ਉਹ ਬਿੱਜੂ ਨਹੀਂ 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 ਮੈਂ ਗਲਤੀ ਨਾਲ ਕਿਹਾ ਸੀ, ਮੈਂ ਤਾਂ ਬਾਅਦ ਚ ਮਾਫੀ ਮੰਗ ਲਈ ਸੀਗੀ।
ਤੇ ਕਹਿਣ ਦਾ ਭਾਵ ਇਹ ਆ ਵੀ ਲੋਕ ਕਿਸਾਨ ਕਿਸਾਨ ਇੱਕ ਇਹੋ ਜੀ ਇਹੋ ਜਿਹੀ ਧਿਰ ਹੈਗੀ ਆ ਸਾਡੇ ਸਾਡੇ ਭਾਰਤ ਦੀ, ਜਿਹੜੀ ਖੇਤਾਂ ਦੇ ਵਿੱਚ ਜਾ ਕੇ ਸੱਪਾਂ ਨਾਲ ਪੰਗਾ ਲੈਂਦੀ ਆ, ਜਿਹੜੀ ਖੇਤਾਂ ਵਿੱਚ ਜਾ ਕੇ ਕੀੜੇ ਮਕੌੜੇ ਨਾਲ ਪੰਗਾ ਲੈਂਦੀ ਆ, ਜਿਹੜੀ ਖੇਤਾਂ ਵਿੱਚ ਜਾ ਕੇ ਹਰ ਤਰ੍ਹਾਂ ਦੇ ਦੁੱਖ ਦੁਸ਼ਵਾਰੀਆਂ ਝੱਲਦੀ ਆ। ਕਿਸ ਲਈ? ਦੇਸ਼ ਨੂੰ, ਦੇਸ਼ ਦੇ ਮੂੰਹ ਵਿੱਚ ਚੋਗਾ ਪਾਉਣ ਵਾਸਤੇ। ਇੱਕ ਮਾਂ ਦਾ ਕੰਮ ਕਰਦਾ ਕਿਸਾਨ। ਲੋਕ ਤਾਂ ਕਹਿੰਦੇ ਅੰਨਦਾਤਾ, ਮੈਂ ਕਹਿੰਦਾ ਵੀ ਇੱਕ ਮਾਂ ਜਿੱਦਾਂ ਨਾ ਆਪਣੀ ਗੋਦੀ 'ਚ ਬਿਠਾ ਕੇ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਆ, ਐਦਾਂ ਕਿਸਾਨ ਪੂਰੇ ਭਾਰਤ ਨੂੰ ਆਪਣੀ ਗੋਦੀ 'ਚ ਬਿਠਾ ਕੇ ਅੰਨ ਖਿਲਾਉਂਦਾ ਉਹ ਕਿਸਾਨ। ਇਹ ਸਰਕਾਰਾਂ ਇਸ ਤਰੀਕੇ ਨਾਲ ਕਾਰਪੋਰੇਟ ਦੇ ਕਬਜ਼ੇ ਵਿੱਚ ਹੋ ਗਈਆਂ, ਕਾਰਪੋਰੇਟ ਦੇ ਕਬਜ਼ੇ 'ਚ ਹੋ ਗਈਆਂ ਇਹਨਾਂ ਇਹਨਾਂ ਲੋਕਾਂ ਦੇ, ਜਿਹੜੇ ਕਿ ਜਿਹੜੇ ਲੋਕ ਅਮੀਰ ਨੇ। ਅੱਜ ਵੈਸੇ ਰਕੇਸ਼ ਟਿਕੈਤ ਨੇ ਸੱਤਿਆਮ ਸਰੇਆਮ ਕਹਿਤਾ, ਬਿਆਨ ਦੇ ਦਿੱਤਾ ਰਕੇਸ਼ ਟਿਕੈਤ ਨੇ, ਸ਼ਰੇਆਮ ਕਹਿਤਾ ਕਿ ਭਾਜਪਾ ਤੇ ਕਬਜ਼ਾ ਹੋ ਗਿਆ ਕਾਰਪੋਰੇਟਾਂ ਦਾ, ਅਡਾਨੀਆਂ ਦਾ, ਅੰਬਾਨੀਆਂ ਦਾ, ਐਲਨ ਮਸਕ ਦਾ, ਵਿਦੇਸ਼ਾਂ ਦੇ। ਜਦੋਂ ਅਡਾਨੀ ਜਦੋਂ ਮੋਦੀ ਜੀ ਬਾਹਰ ਜਾਂਦੇ ਆ ਨਾ, ਉਹਦੇ ਜਹਾਜ਼ ਦੇ ਵਿੱਚ ਇੱਕ ਕੁਰਸੀ ਅਡਾਨੀ ਦੀ ਰਿਜ਼ਰਵ ਹੁੰਦੀ ਹੈ, ਤੁਹਾਨੂੰ ਪਤਾ ਇਸ ਬਾਰੇ?
ਹੂੰ।
ਅਡਾਨੀ ਵੀ ਜਾ ਕੇ ਬਾਹਰ ਫਿਰ ਉਹ ਮਿਲਾਉਂਦੇ ਆ ਫਿਰ ਕਾਰਪੋਰੇਟ ਨੂੰ, ਮੋਦੀ ਜੀ ਨੂੰ ਕਾਰਪੋਰੇਟ ਨੂੰ ਮਨਾਉਂਦੇ ਆ। ਵੈਸੇ ਤਾਂ ਤੁਸੀਂ ਉਹ ਫਿਲਮ ਦੇਖ ਲਓ ਜਵਾਨ, ਸ਼ਾਹਰੁਖ ਖਾਨ ਦੀ ਫਿਲਮ ਆ ਜਵਾਨ, ਉਹ ਕਾਰਪੋਰੇਟ ਦਾ ਕਿਵੇਂ ਜੰਜਾਲ ਆ ਸਾਡੇ ਭਾਰਤ ਵਿੱਚ, ਉਹਨੇ ਕਮਾਲ ਚੀਜ਼ ਦਿਖਾਈ ਆ ਉਹਨੇ।
ਹੂੰ। ਹੂੰ।
ਕਾਰਪੋਰੇਟ ਕਿੱਦਾਂ ਇਕੱਠੇ ਹੁੰਦੇ ਆ ਮੀਟਿੰਗ ਤੇ। ਭਾਰਤ ਦਾ ਇੱਕ ਕਾਰਪੋਰੇਟ ਹੈਗਾ, ਉਹ ਵਿਦੇਸ਼ਾਂ ਵਾਲੇ ਕਾਰਪੋਰੇਟ ਨੂੰ ਸਮਝਾ ਰਿਹਾ, ਕਹਿੰਦੇ ਬੜੀ ਖੁੱਲੀ ਮੰਡੀ ਆ ਉਹ, ਭਾਰਤ ਵਿੱਚ ਤੁਹਾਨੂੰ ਕੋਈ ਰੋਕੇਗਾ ਨਹੀਂ, ਆਪਣੀ ਸਰਕਾਰ ਆ ਉੱਥੇ, ਆਪਣੀ ਸਰਕਾਰ ਹੈ, ਤੁਹਾਨੂੰ ਜੋ ਮਰਜ਼ੀ ਕਰੋ ਤੁਸੀਂ, ਜ਼ਮੀਨਾਂ ਤੇ ਕਬਜ਼ੇ ਕਰੋ ਤੁਸੀਂ, ਆਦੀਵਾਸੀ ਤੁਹਾਨੂੰ ਰੋਕਣਗੇ ਤਾਂ ਗੋਲੀਆਂ ਮਾਰ ਕੇ ਮਾਰ ਦਿਆਂਗੇ ਉਹਨਾਂ ਨੂੰ ਆਪਾਂ। ਇਹ ਵੈਸੇ ਗੱਲ ਵਿੱਚ ਨਹੀਂ ਹੈਗੀ, ਇਹ ਮੈਂ ਜੋੜ ਰਿਹਾ। ਤੁਹਾਨੂੰ ਰੋਕਣਗੇ ਕੋਈ ਹੋਰ, ਪੰਜਾਬ ਦੇ ਕਿਸਾਨ ਤੁਹਾਨੂੰ ਰੋਕਣਗੇ ਤਾਂ ਉਹਨਾਂ ਦੇ ਉੱਪਰ ਉਹਨਾਂ ਨੂੰ ਇੱਕ ਇਹੋ ਜਿਹੇ ਲਾਲਚ ਪਾਵਾਂਗੇ ਆਪਾਂ, ਭੱਜੇ ਫਿਰਨਗੇ। ਤੇ ਉਹ ਉਹ ਇੱਕ ਬੜਾ ਵੱਡਾ ਇੱਕ ਸਿਸਟਮ ਦਿਖਾਇਆ, ਬੜਾ ਸਿਸਟਮ ਤਰੀਕੇ ਨਾਲ ਦਿਖਾਈ ਗੱਲ ਉਹਨੇ, ਉਹ ਕਿੱਦਾਂ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ। ਇਹ ਜਿਹੜਾ ਕਿਸਾਨ, ਜਿਸ ਕਿਸਾਨ ਨੂੰ ਮੁਹੱਬਤ ਨਾਲ ਪਿਆਰ ਨਾਲ ਸਮਝਾਉਣ ਦੀ ਲੋੜ ਆ, ਉਸ ਕਿਸਾਨ ਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ, ਉਸ ਕਿਸਾਨ ਦੇ ਉੱਤੇ ਬੰਬ ਸੁੱਟੇ ਜਾ ਰਹੇ ਨੇ, ਉਸ ਕਿਸਾਨ ਦੇ ਸਿੱਧੀਆਂ ਗੋਲੀਆਂ ਮਾਰ ਕੇ ਅੱਖਾਂ ਖਤਮ ਕੀਤੇ ਜਾ ਰਹੇ ਨੇ, ਉਸ ਕਿਸਾਨ ਦੇ ਸਿਰ 'ਚ ਗੋਲੀ ਮਾਰ ਕੇ ਮਾਰਿਆ ਜਾ ਰਿਹਾ, ਉਸ ਕਿਸਾਨ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਮਾੜਾ ਸੋਚਿਆ ਜਾ ਰਿਹਾ, ਉਸ ਕਿਸਾਨ ਦੀਆਂ ਬੀਬੀਆਂ ਨੂੰ ਮਾੜਾ ਕਿਹਾ ਜਾ ਰਿਹਾ। ਕਿਹਾ ਨਾ ਪਿੱਛੇ
ਹੂੰ।
ਉਹਨੇ ਕੇਸ ਕੀਤਾ, ਫਿਰ ਕੰਗਣਾ ਰਣੌਤ ਤੇ ਕੀਤਾ ਸੀ ਨਾ ਕੇਸ। ਕੰਗਣਾ ਬਠਿੰਡੇ ਵਿੱਚ ਆਈ ਵੀ ਕੰਗਣਾ ਉਹਦੇ ਇੱਕ ਵਾਰੀ ਨਹੀਂ ਆਈ, ਅਜੇ ਨਹੀਂ ਆਈ, ਅਜੇ ਬੁਲਾਵਾ ਨਹੀਂ ਆਇਆ ਉਹਨੂੰ, ਕੇਸ ਕੀਤਾ ਉਹ ਤੇ।
ਤੇ ਮੇਰਾ ਕਹਿਣ ਦਾ ਮਕਸਦ ਇਹ ਆ ਕਿ ਕਿਸਾਨ ਕੱਲ ਕਿਸਾਨਾਂ ਨੇ ਪ੍ਰੋਟੈਸਟ ਕਰਨ ਵਾਸਤੇ ਰੇਲਵੇ ਟਰੈਕ ਜਾਮ ਕਰਤਾ, ਸੌਰੀ, ਟਰੈਕ ਜਾਮ ਕਰਕੇ ਉੱਥੇ ਤੇ ਕਿਹਾ ਵੀ ਉਹਨਾਂ ਜਿਹੜੇ ਗ੍ਰਿਫਤਾਰ ਕੀਤੇ ਗਏ, ਅਨਸੈਸਰੀ ਗ੍ਰਿਫਤਾਰ ਕੀਤੇ ਕਿਸਾਨ ਹੈ, ਉਹਨਾਂ ਨੂੰ ਰਿਹਾ ਕਰੋ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।